ਗੁਰਜੀਤ ਸਿੰਘ ਹੈ ਜੀ ਮੇਰਾ ਨਾਮ।
ਗੁਰਜੀਤ, ਕੀ ਗੱਲਬਾਤ ਹੋ ਗਈ ਹੈ?
ਗੱਲਬਾਤ ਕੁਛ ਨਹੀਂ ਹੋਈ ਜੀ। ਪਹਿਲਾਂ ਇਹਨਾਂ ਤੇ ਦਰਖਾਸਤ ਦਿੱਤੀ ਸੀ 7 ਤਰੀਕ ਦੀ, ਘਰ ਆ ਕੇ ਕੁੱਟ ਕੇ ਗਏ ਸੀ। ਠੀਕ ਨਹੀਂ, ਕੱਪੜੇ ਕੁਪੜੇ ਪਾੜ ਗਏ, ਪਾੜ ਛੱਡਿਆ ਸੀ ਇਹਨਾਂ ਨੇ। ਤੇ ਹੁਣ ਇਹਨਾਂ ਨੇ ਵੇਖਿਆ ਮੈਂ ਇਕੱਲਾ ਹੀ ਆਇਆ ਕਰਦਾ, ਇਹਨਾਂ ਮੋਟਰਸਾਈਕਲ ਦੀ ਚਾਬੀ ਖੋਹ ਕੇ।
ਕਿੰਨੇ?
ਤੇ ਚਾਰ ਜਣੇ, ਬਿੱਟੂ ਤੇ ਉਹਦੇ ਦੋਵੇਂ ਮੁੰਡੇ ਤੇ ਨਾਲ ਇੱਕ ਹੋਰ ਮੁੰਡਾ ਸੱਦਿਆ ਸੀ ਇਹਨਾਂ ਨੇ। ਉਹ ਚੁੱਕ ਕੇ ਲੈ ਗਏ ਘਰ। ਮੈਂ ਬਥੇਰਾ ਖੰਭੇ ਵੀ ਫੜੇ ਬਿਜਲੀ ਵਾਲੇ, ਔਰ ਦਰਵਾਜ਼ਾ ਵੀ ਕਿਸੇ ਦਾ ਫੜਿਆ, ਤਾਂ ਵੀ ਮੈਨੂੰ ਚੁੱਕ ਕੇ ਤੇ ਘਰ ਲੈ ਕੇ ਕੁੱਟਦੇ ਹੀ। ਉੱਥੇ ਜਾ ਕੇ ਇਹਨਾਂ ਨੇ ਪਹਿਲਾਂ ਪੁੱਠੀਆਂ ਕਿਰਪਾਨਾਂ ਮਾਰੀਆਂ। ਫਿਰ ਇਹਨਾਂ ਨੇ ਮੂਸਾ ਜਿਹਾ ਲਿਆ ਕੇ ਮੇਰੇ ਧੜਲ ਧੜਲ ਪਿੱਛੋਂ ਕਿੰਨਾ ਮਾਰਿਆ। ਸਾਡੇ ਘਰ ਦੇ ਆ ਕੇ ਛਡਾਣ ਲੱਗੇ, ਉਹਨਾਂ ਦੇ ਵੀ ਇਹਨਾਂ ਨੇ ਧੱਕੇ ਧੁੱਕੇ ਉਹਨਾਂ ਨੂੰ ਮਾਰੇ, ਫਰੰਦਰੂ ਫਰੰਦਰੂ ਉਹਨਾਂ ਦੇ ਲਾ ਕੇ। ਤੇ
ਵਿਵਾਦ ਕਿਸ ਗੱਲ ਦਾ ਹੈ? ਕਿਹੜੀ ਗੱਲ ਤੋਂ ਲੜਾਈ ਹੋਈ ਹੈ?
ਵਿਵਾਦ 6000 ਦੇ ਪਿੱਛੇ ਜੀ। 6000 ਸਵੇਰੇ 20, 26,000 ਦੀ ਗੱਲ ਸੀ ਤੇ 6000 ਰੁਪਇਆ ਨੂੰ ਸਵੇਰੇ ਦੇਣਾ ਸੀ, 20,000 ਮੌਕੇ ਤੇ ਦੇ ਦਿੱਤਾ ਸੀ।
ਕਾਹਦੇ ਪੈਸੇ ਸੀ?
ਪ੍ਰੋਗਰਾਮ ਲਾਇਆ ਦਾ ਸੀ ਨਾ ਸੱਭਿਆਚਾਰ ਦਾ।
ਅੱਛਾ ਜੀ।
ਹਾਂਜੀ, ਉਹਦੇ ਹੀ ਪੈਸੇ ਤੇ 6000 ਸਵੇਰੇ ਉਹਨਾਂ ਨੇ ਗੂਗਲ ਪੇ ਕਰਨੀ ਸੀ। ਬਸ ਉਨੀ ਗੱਲ ਦਾ ਸਬਰ ਨਹੀਂ ਕੀਤਾ ਬੰਦੇ ਨੇ।
ਕੰਮ ਕੀ ਕਰਦੇ?
ਮੇਰੀ ਦੁਕਾਨ ਆ ਉਹਦੇ ਇਲੈਕਟ੍ਰੋਨਿਕ ਰਿਪੇਅਰ ਦਾ ਹੀ ਕੰਮ ਕਰੀਦਾ ਮਾੜਾ ਮੋਟਾ ਹੀ, ਕੋਈ ਜ਼ਿਆਦਾ ਨਹੀਂ ਚੱਲਦਾ ਮੇਰੇ।
ਤੇ ਜਦੋਂ ਜਦੋਂ ਤੁਹਾਨੂੰ ਮਾਰਿਆ, ਕਿੰਨੇ ਕਿੰਨੇ ਕੁ ਜਣੇ ਸੀ ਉਹਨਾਂ ਨਾਲ?
ਉਹ ਤੇ ਸਾਰੇ ਜਨਾਨੀਆਂ ਵੀ ਉਹਨਾਂ ਦੀ ਕੁੱਟੇ ਕਰਦੀਆਂ ਸੀ, ਬੰਦੇ ਵੀ ਸਾਰੇ ਰਲ ਕੇ।
ਅੱਛਾ।
ਹੁਣ ਕਿਹੜੀ ਸੱਟ ਕਿਹੜੀ ਸੱਟ ਜ਼ਿਆਦਾ ਕਹਿ ਰਹੇ ਹੋ ਕੀ ਦਰਦ?
ਦੋ ਉਹਦੇ ਮੁੰਡੇ। ਮੇਰੇ ਰੀੜ੍ਹ ਦੀ ਹੱਡੀ 'ਚ ਨਾ ਮੈਨੂੰ ਲੱਗੇ ਕਰਦਾ ਵੀ ਲੱਗ ਗਈ ਹੈ ਸੱਟ।
ਕੋਈ
ਤੇ ਮੋਢਾ ਜਿਹੜਾ ਉੱਤੇ ਉੱਤੇ ਲੱਗੇ ਕਰਦਾ ਲੈਫਟ ਵਾਲਾ।
ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਹੁਣ ਜੋ ਕਾਰਵਾਈ ਕਰਨਗੇ ਪ੍ਰਸ਼ਾਸਨ, ਉਹ ਵੇਖ ਕੇ ਹੀ ਆ, ਮੈਡੀਕਲ ਕਰਾ ਕੇ ਫਿਰ ਜੋ ਹੋਏਗਾ। ਉੱਦਾਂ ਪਹਿਲਾਂ ਵੀ ਅਸੀਂ ਇੱਕ ਮੈਡੀਕਲ ਕਰਾਣੇ ਦਿੱਤੇ ਦਾ 7 ਤਰੀਕ ਦਾ, ਉਹਦੀ ਇਹ ਰਿਪੋਰਟ ਨਹੀਂ ਆਈ।
ਅੱਛਾ, ਪਹਿਲਾਂ ਵੀ ਤੁਹਾਨੂੰ ਹੱਥੀਂ ਪਏ ਹੈ?
ਹਾਂਜੀ, ਕੁੱਟਿਆ ਜੀ ਘਰ ਚੰਗੀ ਤਰ੍ਹਾਂ। ਉਦੋਂ ਵੀ ਦਿੱਤਾ ਹੈ ਇੱਕ ਮੈਡੀਕਲ।
ਠੀਕ ਹੈ।
ਉਹਦੀ ਵੀ ਰਿਪੋਰਟ ਅਜੇ ਥਾਣੇ ਨਹੀਂ ਆਈ।
ਠੀਕ ਹੈ ਵੀਰੇ।
ਹਾਂਜੀ।